ਸੋ ਬਾਬਾ ਬੁੱਲ੍ਹੇ ਸ਼ਾਹ ਜੀ ਨੇ ਪੈਰਾਂ 'ਚ ਝਾਂਜਰਾਂ ਪਾਈਆਂ, ਔਰਤਾਂ ਵਾਲਾ ਭੇਸ ਬਣਾਇਆ ਤੇ ਜਾ ਕੇ ਆਪਣੇ ਯਾਰ ਦੇ ਮੂਹਰੇ ਨੱਚਣ ਲੱਗ ਗਏ। ਜਦੋਂ ਆਪਣੇ ਯਾਰ ਦੇ ਮੂਹਰੇ ਨੱਚਣ ਲੱਗ ਗਏ ਤਾਂ ਜਦੋਂ ਬਾਬਾ ਬੁੱਲ੍ਹੇ ਸ਼ਾਹ ਜੀ ਦੇ ਗੁਰੂ ਨੇ ਦੇਖਿਆ, ਕਹਿੰਦੇ, "ਬੁੱਲ੍ਹਾ?" ਕਹਿੰਦੇ, "ਨਹੀਂ ਜੀ, ਭੁੱਲਾ।" ਸੋ ਕਿੱਦਾਂ ਬਾਬਾ ਬੁੱਲ੍ਹੇ ਸ਼ਾਹ ਜੀ ਨੇ ਆਪਣੇ ਮੁਰਸ਼ਿਦ ਨੂੰ ਨੱਚ ਕੇ ਮਨਾਇਆ, ਉਹੀ ਤੁਹਾਡੀ ਨਜ਼ਰ। ਓ ਬੁੱਲ੍ਹਾ ਬੁੱਲ੍ਹਾ ਪੀਰ ਬੱਲੂ, ਓ ਜਦ ਦਿਲ ਵਿੱਚ ਗੈਰਤ ਆਈ, ਹੋ ਕੰਜਰੀ ਬਣਿਆ ਇੱਜ਼ਤ ਨਾ ਘਟਦੀ, ਤੇ ਤੂੰ ਨੱਚ ਨੱਚ ਯਾਰ ਮਨਾਈ। ਹੋ ਕੰਜਰੀ ਬਣਿਆ ਇੱਜ਼ਤ ਨਾ ਘਟਦੀ, ਤੇ ਤੂੰ ਨੱਚ ਨੱਚ ਯਾਰ ਮਨਾਈ। ਓ ਬੁੱਲ੍ਹਾ ਐਵੇਂ ਨਹੀਂ ਸੀ ਨੱਚਿਆ।